ਪਰਮ ਸਨਮਾਨਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨੁਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ, ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਇਸੇ ਕਰਕੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ, ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਦਾ ਹੈ, ਸਾਹਿਬਾਂ ਦੀ ਬਾਣੀ ਨੂੰ ਪੜ੍ਹਦਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ, ਮੂਲ ਮੰਤਰ ਦਾ ਜਪ ਕਰਦਾ, ਪੰਜ ਬਾਣੀਆਂ ਦਾ ਜਪ ਕਰਦਾ ਹੈ, ਉਸ ਮਨੁੱਖ ਦੀ ਕਿਸਮਤ ਜਿਹੜੀ ਚਮਕਣ ਲੱਗ ਪੈਂਦੀ ਆ। ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਕਿ ਜਿਸ ਦੇ ਸਿਰ ਦੇ ਉੱਤੇ ਸਿਰਜਣਹਾਰ ਅਕਾਲ ਪੁਰਖ ਪਰਮਾਤਮਾ ਦਾ ਹੱਥ ਹੁੰਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਕਦੇ ਵੀ ਆਪਣੇ ਭਗਤ ਜਨ ਨੂੰ ਡੋਲਣ ਨਹੀਂ ਦਿੰਦਾ ਗਾ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਹੈ। ਤੇ ਜਿਹੜੇ ਭਗਤ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਦਾ ਸਿਮਰਨ ਕਰਦੇ ਨੇ, ਉਹ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਹਨਾਂ ਨੂੰ ਸੰਸਾਰ ਦੇ ਵਿੱਚੋਂ ਬਚਾ ਲੈਂਦਾ। ਤੇ ਸਾਹਿਬ ਕਹਿੰਦੇ ਆ, ਜ਼ਿੰਦਗੀ ਦੇ ਵਿੱਚ ਮੂਲ ਮੰਤਰ ਦਾ ਜਾਪ ਕਰਨਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਇਹ ਬਾਣੀ ਪੜ੍ਹਨੀ, ਇਹਨੂੰ ਵਿਚਾਰਨੀ, ਆਪਣੇ ਹਿਰਦੇ ਵਿੱਚ ਧਾਰਨ ਕਰ ਲੈਣੀ, ਇਹ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਕਰ ਦਿੰਦੀ ਆ। ਜਿਹੜਾ ਮਨੁੱਖ ਸ਼ਰਧਾ ਅਨੁਸਾਰ ਬਾਣੀ ਨੂੰ ਪੜ੍ਹਦਾ, ਅੰਮ੍ਰਿਤ ਵੇਲੇ ਉੱਠਦਾ। ਮੈਨੂੰ ਘਟਨਾ ਯਾਦ ਆ ਰਹੀ ਆ, ਸੰਨ 2008 ਦੀ ਗੱਲ ਹੈ, ਦਿੱਲੀ ਏਅਰਪੋਰਟ ਦੇ ਲਾਗੇ ਦੀ ਘਟਨਾ ਹੈ ਕਿ ਦਿੱਲੀ ਏਅਰਪੋਰਟ ਦੇ ਕੋਲ ਬੱਤੀਆਂ ਵਾਲਾ ਚੌਂਕ ਹੈ। ਉੱਥੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਮੰਗਤਾ ਹੈ, ਭੀਖ ਮੰਗਦਾ ਪਿਆ। ਉਹ ਬੱਚੇ ਦੀ ਕਿਸਮਤ ਇਹੋ ਜਿਹੀ ਜਾਗੀ ਕਿ ਉਹ ਭੀਖ ਮੰਗਦਾ ਪਿਆ ਹੈ। ਇੱਕ ਦਿਨ ਭੀਖ ਮੰਗਦਾ ਮੰਗਦਾ ਉਹ ਇੱਕ ਸਰਦਾਰ ਜੀ ਦੀ ਗੱਡੀ ਦੇ ਕੋਲ ਪਹੁੰਚ ਜਾਂਦਾ। ਸ਼ੀਸ਼ਾ ਖੜਕਾਇਆ, ਸਰਦਾਰ ਜੀ ਨੇ ਸ਼ੀਸ਼ਾ ਖੋਲ੍ਹਿਆ, ਉਹਨਾਂ ਬੱਚਿਆਂ ਨੂੰ ਦੇਖਿਆ ਤੇ ਕਹਿਣ ਲੱਗਾ, ਪੁੱਤਰੋ, ਸਕੂਲ ਨਹੀਂ ਜਾਂਦੇ ਜੇ? ਕਹਿਣ ਲੱਗੇ, ਨਹੀਂ ਅੰਕਲ ਜੀ, ਸਕੂਲ ਨਹੀਂ ਜਾਂਦੇ। ਉਹ ਪੁੱਛਣ ਲੱਗਾ, ਕਹਿਣ ਲੱਗਾ, ਤੁਹਾਡੇ ਮਾਤਾ ਪਿਤਾ ਕਿੱਥੇ ਨੇ? ਉਹਨਾਂ ਦੇ ਵਿੱਚੋਂ ਇੱਕ ਬੱਚਾ ਉਦਾਸ ਹੋ ਕੇ ਕਹਿਣ ਲੱਗਾ, ਅੰਕਲ ਜੀ, ਜਦੋਂ ਦੀ ਸੁਰਤ ਸਾਂਭੀ ਆ, ਅੱਜ ਤੱਕ ਮਾਂ ਪਿਓ ਨੂੰ ਕਦੇ ਦੇਖਿਆ ਨਹੀਂਗਾ ਕਿ ਮਾਂ ਪਿਓ ਕਿੱਦਾਂ ਦਾ। ਜਦੋਂ ਦੀ ਸੁਰਤ ਸਾਂਭੀ ਆ, ਉਦੋਂ ਦੇ ਅਸੀਂ ਭੀਖ ਹੀ ਮੰਗਦੇ ਪਏ ਆ। ਤੇ ਉਹ ਸਰਦਾਰ ਜੀ ਕਹਿਣ ਲੱਗੇ ਕਿ ਆਓ, ਤੁਹਾਨੂੰ ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਦੇ ਵਿੱਚ ਲੈ ਕੇ ਜਾਣਾ, ਉਹਨਾਂ ਦੀ ਸ਼ਰਨ ਦੇ ਵਿੱਚ ਲੈ ਕੇ ਜਾਣਾ, ਇਹ ਭੀਖ ਮੰਗਣੀ ਜਿਹੜੀ ਬੰਦ ਕਰ ਦਿਓ। ਉਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਕਿਸਮਤ ਜਾਗਣੀ ਸੀ। ਉਹਨਾਂ ਦੇ ਵਿੱਚੋਂ ਇੱਕ ਬੱਚਾ ਜਿਹੜਾ ਉਹ ਸਰਦਾਰ ਜੀ ਦੀ ਗੱਡੀ ਦੇ ਵਿੱਚ ਬੈਠ ਜਾਂਦਾ। ਸੁਲਤਾਨ ਵਿੰਡ ਦੇ ਕੋਲ ਉੱਥੇ ਜਾ ਕੇ ਉਸ ਨੂੰ ਉਤਾਰ ਦਿੱਤਾ ਜਾਂਦਾ। ਅੰਮ੍ਰਿਤਸਰ ਜਦ ਪਹੁੰਚੇ, ਜਦੋਂ ਉੱਥੇ ਉਤਾਰ ਦਿੱਤਾ ਤੇ ਕਹਿਣ ਲੱਗੇ ਕਿ ਉੱਥੇ ਪੁੱਛ ਲਵੀਂ ਕਿ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਣਾ ਹੈ। ਉਹ ਬੱਚਾ ਜਿਹੜਾ ਪੁੱਛਦਾ ਪੁੱਛਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਪਹੁੰਚ ਗਿਆ। ਭੁੱਖ ਬਹੁਤ ਲੱਗੀ ਸੀ, ਸਿੱਧਾ ਲੰਗਰ ਹਾਲ ਵਿੱਚ ਪਹੁੰਚਿਆ, ਜਾ ਕੇ ਪ੍ਰਸ਼ਾਦਾ ਪਾਣੀ ਛਕਿਆ। ਪ੍ਰਸ਼ਾਦਾ ਪਾਣੀ ਛਕਿਆ, ਜੋ ਰੋਜ਼ਾਨਾ ਕੰਮ ਸੀ ਭੀਖ ਮੰਗਣ ਦਾ, ਕੀ ਕੀਤਾ, ਸੱਚਖੰਡ ਦੇ ਬਾਹਰ ਆ ਕੇ ਜਿਹੜਾ ਉਹ ਆ ਕੇ ਉੱਥੇ ਬੈਠ ਜਾਂਦਾ ਹੈ ਤੇ ਭੀਖ ਮੰਗਣੀ ਸ਼ੁਰੂ ਕਰ ਦਿੱਤੀ। ਕੋਈ 5 ਦੇ ਦਿੰਦਾ, ਕੋਈ 10 ਰੁਪਏ ਦੇ ਜਾਂਦਾ। ਇਦਾਂ ਜਿਹੜਾ ਉਸਨੇ ਆਪਣਾ ਗੁਜ਼ਾਰਾ ਕਰਨਾ ਸ਼ੁਰੂ ਕਰ ਦਿੱਤਾ। ਰੋਜ਼ਾਨਾ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਇਆ ਕਰੇ, ਮੱਥਾ ਟੇਕਿਆ ਕਰੇ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਕਰੇ ਤੇ ਭੀਖ ਮੰਗਣੀ ਸ਼ੁਰੂ ਕਰ ਦਿੱਤੀ ਉਸਨੇ। ਉੱਥੇ ਉਹ ਰੋਜ਼ਾਨਾ ਭੀਖ ਮੰਗਦਾ ਰਹਿੰਦਾ ਸੀ। ਕੀ ਘਟਨਾ ਵਾਪਰੀ? ਇੱਕ ਦਿਨ ਸ਼ਾਮ ਦਾ ਸਮਾਂ ਸੀ, ਸੋਰਦਾਰ ਦੀ ਬਾਣੀ ਚੱਲਦੀ ਪਈ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ। ਇਹ ਭੀਖ ਮੰਗਦਾ ਪਿਆ ਸੀ। ਅਚਾਨਕ ਇਸ ਨੂੰ ਭੁੱਖ ਨੇ ਬਹੁਤ ਸਤਾਇਆ ਤੇ ਲੰਗਰ ਹਾਲ ਦੇ ਵਿੱਚ ਪਹੁੰਚ ਗਿਆ। ਜਦੋਂ ਲੰਗਰ ਹਾਲ ਦੇ ਵਿੱਚ ਪਹੁੰਚ ਗਿਆ, ਉੱਥੇ ਮੈਟ ਲੱਗੇ ਦੇਖੇ, ਟਾਟ ਵਿਛੇ ਦੇਖੇ ਤੇ ਇਹ ਬੱਚਾ ਵੀ ਜਾ ਕੇ ਉੱਥੇ ਬੈਠ ਜਾਂਦਾ ਹੈ। ਜਦੋਂ ਬੱਚਾ ਜਾ ਕੇ ਉੱਥੇ ਬੈਠ ਗਿਆ, ਜਿੰਨਾ ਚਿਰ ਤੱਕ ਉੱਥੇ ਵਰਤਾਵਾ ਚੱਲਦਾ, ਆਪਾਂ ਆਮ ਦੇਖੀਦਾ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਈਦਾ, ਜਿੰਨਾ ਚਿਰ ਵਰਤਾਵਾ ਵਰਤਾਉਂਦੇ ਨੇ ਨਾ, ਪ੍ਰਸ਼ਾਦਾ ਵਰਤਾਉਂਦੇ, ਕੋਈ ਜਲ ਵਰਤਾਉਂਦਾ, ਓਨਾ ਚਿਰ ਤੱਕ ਉੱਥੇ ਮੂਲ ਮੰਤਰ ਦਾ ਜਾਪ ਚੱਲਦਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਜਾਂ ਮੂਲ ਮੰਤਰ ਦਾ ਜਾਪ ਚੱਲਦਾ ਜਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਚੱਲਦਾ। ਉੱਥੇ ਇੱਕ ਬਜ਼ੁਰਗ ਤੇ ਉਹਦੇ ਨਾਲ ਦੋ ਸਾਥੀ ਜਿਹੜੇ ਮੂਲ ਮੰਤਰ ਦਾ ਜਾਪ ਕਰਵਾ ਰਹੇ ਸਨ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਵਾ ਰਹੇ ਸਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਦੋਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾ ਰਹੇ ਸਨ ਤੇ ਉਸ ਬੱਚੇ ਦਾ ਧਿਆਨ ਜਿਹੜਾ ਪ੍ਰਸ਼ਾਦੇ ਵੱਲ ਨਾ ਗਿਆ ਤੇ ਉਹ ਜਿਹੜਾ ਬਜ਼ੁਰਗ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾ ਰਿਹਾ ਸੀ, ਉਸ ਬੱਚੇ ਦਾ ਧਿਆਨ ਜਿਹੜਾ ਉਧਰ ਚਲਾ ਜਾਂਦਾ ਹੈ। ਕੀ ਘਟਨਾ ਵਾਪਰੀ? ਅਗਲਾ ਦਿਨ ਆਇਆ, ਅੱਜ ਬੱਚਾ ਪ੍ਰਸ਼ਾਦਾ ਛਕਣ ਵਾਸਤੇ ਨਹੀਂ ਬੈਠਾ। ਅੱਜ ਬੱਚਾ ਜਿਹੜਾ ਉਸ ਬਜ਼ੁਰਗ ਦੇ ਕੋਲ ਖਲੋਤਾ ਆ, ਨਾਲ ਖਲੋ ਰਿਹਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਾ ਰਿਹਾ। ਆਵਾਜ਼ ਜਿਹੜੀ ਬਹੁਤ ਸੁਰੀਲੀ ਸੀ, ਬਹੁਤ ਮਿੱਠੀ ਸੀ। ਲਾਗੇ ਜਿਹੜਾ ਬਜ਼ੁਰਗ ਖਲੋਤਾ ਸੀ, ਕਹਿਣ ਲੱਗਾ, ਕਾਕਾ, ਤੇਰੀ ਆਵਾਜ਼ ਬਹੁਤ ਮਿੱਠੀ ਆ, ਤੂੰ ਰੋਜ਼ਾਨਾ ਆਇਆ ਕਰ, ਇੱਥੇ ਆ ਕੇ ਜਾਪ ਕਰਵਾਇਆ ਕਰ। ਕਹਿੰਦਾ, ਠੀਕ ਹੈ ਅੰਕਲ ਜੀ। ਉਹ ਰੋਜ਼ਾਨਾ ਲਗਾਤਾਰ, ਉਹ ਆਪ ਦੱਸਦਾ, ਕਹਿੰਦਾ ਕਿ ਮੈਂ ਲਗਾਤਾਰ ਜਾਂਦਾ ਰਿਹਾ। ਕਹਿੰਦਾ ਕਿ 6 ਮਹੀਨੇ ਟੱਪ ਗਏ। ਕਹਿੰਦਾ ਕਿ ਫਿਰ ਉਸੇ ਬਜ਼ੁਰਗ ਮੈਨੂੰ ਕਹਿਣ ਲੱਗਾ, ਕਹਿੰਦਾ, ਕਾਕਾ, ਤੇਰੀ ਆਵਾਜ਼ ਬਹੁਤ ਸੁਰੀਲੀ ਆ, ਤੂੰ ਰੋਜ਼ਾਨਾ ਗੁਰੂ ਘਰ ਦੇ ਵਿੱਚ ਆਉਣਾ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਉਣਾ, ਪਰ ਤੂੰ ਕੰਮ ਕੀ ਕਰਦਾ? ਕਹਿਣ ਲੱਗਾ, ਜੀ ਅੰਕਲ ਜੀ, ਮੈਂ ਭਿਖਾਰੀ ਹਾਂ, ਮੈਂ ਮੰਗਤਾ ਹਾਂ, ਮੈਂ ਲੋਕਾਂ ਦੇ ਕੋਲੋਂ ਮੰਗ ਮੰਗ ਕੇ ਖਾਨਾ। ਤੇ ਉਹਨਾਂ ਕਿਹਾ ਕਿ ਅੱਜ ਤੋਂ ਬਾਅਦ ਮੰਗ ਕੇ ਨਹੀਂ ਖਾਣਾ ਗਾ। ਕਹਿਣ ਲੱਗਾ ਕਿ ਮੇਰਾ ਬਹੁਤ ਵੱਡੀ ਫੈਕਟਰੀ ਆ, ਕੱਪੜੇ ਦੀ ਫੈਕਟਰੀ ਆ, ਤੂੰ ਮੇਰੇ ਨਾਲ ਚੱਲ, ਤੈਨੂੰ ਰਹਿਣ ਵਾਸਤੇ ਘਰ ਵੀ ਦੇਣਾ, ਤੈਨੂੰ ਕੰਮ ਵੀ ਦੇਣਾ। ਉਹ ਸਰਦਾਰ ਜੀ ਜਿਹੜਾ ਉਸ ਬੱਚੇ ਨੂੰ ਆਪਣੇ ਨਾਲ ਲੈ ਜਾਂਦੇ ਨੇ। ਜਦੋਂ ਆਪਣੇ ਨਾਲ ਲੈ ਜਾਂਦੇ ਨੇ, ਫਿਰ ਉਹ ਕਹਿਣ ਲੱਗਾ ਕਿ ਲਗਾਤਾਰ ਜਿਹੜਾ ਮੈਂ 3 ਸਾਲ ਉਹਨਾਂ ਦੇ ਘਰ ਦੇ ਵਿੱਚ ਕੰਮ ਕੀਤਾ। ਕਹਿੰਦਾ ਮੈਂ ਲਗਾਤਾਰ ਜਦੋਂ ਉਹਨਾਂ ਦੇ ਘਰ ਦੇ ਵਿੱਚ ਕੰਮ ਕੀਤਾ, ਕਹਿੰਦਾ ਕਿ ਮੈਨੂੰ 2 ਕੁ ਸਾਲ ਹੋਏ ਸੀ ਉਹਨਾਂ ਦੇ ਘਰ ਵਿੱਚ ਕੰਮ ਕਰਦਿਆਂ ਹੋਇਆਂ, ਤੇ ਉਹ ਸਰਦਾਰ ਜੀ ਮੈਨੂੰ ਕਹਿਣ ਲੱਗੇ, ਕਾਕਾ, ਤੂੰ ਹੁਣ ਇੱਥੇ ਤੇ ਕੰਮ ਕਰਦਾ, ਨਾਲ ਨਾਲ ਤੂੰ ਸਾਡੇ ਘਰ ਦਾ ਵੀ ਕੰਮ ਕਰਿਆ ਕਰ। ਕਹਿਣ ਲੱਗਾ ਕਿ ਮੈਂ ਨਾਲ ਨਾਲ ਘਰ ਦਾ ਕੰਮ ਕਰਨ ਲੱਗ ਪਿਆ, ਬਿੱਲ ਤਾਰਨੇ, ਸਬਜ਼ੀ ਲਿਆਉਣੀ। ਕਹਿੰਦਾ ਹਜ਼ਾਰਾਂ ਰੁਪਏ ਮੇਰੇ ਹੱਥਾਂ ਦੇ ਵਿੱਚ ਆਉਣ ਲੱਗ ਪਏ। ਕਹਿਣ ਲੱਗਾ ਜਦੋਂ ਪੈਸੇ ਆਉਣ ਲੱਗ ਪਏ ਤੇ ਕਹਿੰਦਾ ਉਮਰ ਮੇਰੀ ਥੋੜ੍ਹੀ 18-19 ਸਾਲ ਦੀ ਹੋਈ। ਕਹਿਣ ਲੱਗਾ ਮਨ ਦੇ ਵਿੱਚ ਸੋਚਦਾ ਪਿਆ ਸਾਂ ਕਿ ਧੰਨ ਗੁਰੂ ਰਾਮਦਾਸ ਮਹਾਰਾਜ, ਕਿਤੇ ਮੇਰਾ ਵੀ ਘਰ ਹੋਵੇਗਾ, ਕਿਤੇ ਮੇਰਾ ਵੀ ਮਹਿਲ ਹੋਵੇਗਾ। ਇਹ ਸਰਦਾਰ ਜੀ ਦਾ ਘਰ ਬਹੁਤ ਵੱਡਾ ਹੈ ਤੇ ਮੇਰਾ ਵੀ ਕਿਤੇ ਮਹਿਲ ਹੋਵੇਗਾ। ਭੁੱਬਾਂ ਮਾਰ ਕੇ ਧੰਨ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਸਾਹਮਣੇ ਖਲੋ ਕੇ ਕਹਿੰਦਾ ਮੈਂ ਬਹੁਤ ਰੋ ਰਿਹਾ ਸਾਂ। ਕਹਿੰਦਾ ਜਦੋਂ ਮੈਂ ਰੋਂਦਾ ਪਿਆ ਸਾਂ, ਇੱਕ ਬਜ਼ੁਰਗ ਮਗਰੋਂ ਆਇਆ, ਉਸਨੇ ਮੋਢੇ ਦੇ ਉੱਤੇ ਹੱਥ ਰੱਖਿਆ ਤੇ ਪੁੱਛਣ ਲੱਗਾ, ਕਾਕਾ, ਕਿਉਂ ਰੋਂਦਾ ਪਿਆ?
ਕਹਿਣ ਲੱਗਾ ਕਿ ਜਦੋਂ ਮੈਂ ਉਸ ਨੂੰ ਕਿਹਾ ਕਿ ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪੁੱਛਦਾ ਪਿਆ ਕਿ ਮਹਾਰਾਜ, ਮੇਰਾ ਵੀ ਕੋਈ ਘਰ ਹੋਵੇਗਾ? ਕਹਿਣ ਲੱਗਾ ਕਿ ਮੈਂ ਇਹ ਪੁੱਛਦਾ ਪਿਆ। ਤੇ ਬਜ਼ੁਰਗ ਕਹਿਣ ਲੱਗਾ ਕਿ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਧੰਨ ਗੁਰੂ ਰਾਮਦਾਸ ਹੁੰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਹਦਾ ਕੋਈ ਵੀ ਸੰਸਾਰ ਦੇ ਵਿੱਚ ਨਹੀਂ ਹੁੰਦਾ, ਕੋਈ ਮਾਂ ਪਿਓ ਨਹੀਂ ਹੁੰਦਾ, ਉਹਦਾ ਧੰਨ ਗੁਰੂ ਰਾਮਦਾਸ ਮਹਾਰਾਜ ਆਪ ਰਖਵਾਲਾ ਹੁੰਦਾ ਹੈ। ਕਹਿਣ ਲੱਗਾ ਕਿ ਉਹ ਬਜ਼ੁਰਗ ਜਿਹੜਾ ਬਾਪੂ ਕਹਿੰਦਾ ਮੈਨੂੰ ਨਾਨਕਸਰ ਲੈ ਗਿਆ। ਕਹਿੰਦਾ ਮੈਨੂੰ ਨਾਨਕਸਰ ਲੈ ਗਿਆ ਤੇ ਉੱਥੇ ਜਾ ਕੇ ਮਹਾਂਪੁਰਸ਼ਾਂ ਨੂੰ ਜਾ ਕੇ ਮਿਲੇ। ਮਹਾਂਪੁਰਸ਼ਾਂ ਦੇ ਕੋਲ ਜਾ ਕੇ ਮਿਲੇ ਤੇ ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਸੰਥਿਆ ਦਿਓ, ਗੁਰਬਾਣੀ ਦੀ ਸੰਥਿਆ ਦਿਓ। ਕਹਿੰਦਾ ਲਗਾਤਾਰ ਮੈਂ 4 ਸਾਲ ਉੱਥੇ ਰਿਹਾ। ਕਹਿੰਦਾ 4 ਸਾਲ ਮੈਂ ਉੱਥੇ ਰਿਹਾ ਤੇ ਬਾਣੀ ਪੜ੍ਹਨੀ ਮੈਂ ਸ਼ੁਰੂ ਕਰ ਦਿੱਤੀ, ਕੀਰਤਨ ਸਿੱਖ ਲਿਆ, ਕਥਾ ਵਿਚਾਰ ਸਿੱਖ ਲਈ। ਕਹਿੰਦਾ ਮੈਂ ਹੋਰ ਵੀ ਬਹੁਤ ਕੁਝ ਸਿੱਖ ਲਿਆ। ਸਟੇਜਾਂ ਦੇ ਉੱਤੇ ਕਹਿੰਦਾ ਮੈਂ ਬੋਲਣ ਲੱਗ ਪਿਆ। ਕਹਿਣ ਲੱਗਾ ਭਾਈ ਸਾਹਿਬ, ਫਿਰ ਕੀ ਮੇਰੇ ਨਾਲ ਘਟਨਾ ਵਾਪਰੀ। ਉਹ ਮਹਾਂਪੁਰਸ਼ ਜਿਹੜੇ ਆ, ਜਿਨ੍ਹਾਂ ਨੇ ਉਹ ਸਾਰੀ ਡੇਰੇ ਦੀ ਜ਼ਿੰਮੇਵਾਰੀ ਸਾਂਭੀ ਹੋਈ ਸੀ, ਉਹਨਾਂ ਦਾ ਇੱਕ ਡੇਰਾ ਮਾਲਵੇ ਦੇ ਵਿੱਚ ਹੁਸ਼ਿਆਰਪੁਰ ਦੇ ਕੋਲ ਡੇਰਾ ਬਣਿਆ ਹੋਇਆ। ਜਦੋਂ ਤੁਸੀਂ ਹੁਸ਼ਿਆਰਪੁਰ ਨੂੰ ਜਾਓਗੇ, ਉੱਥੇ ਇੱਕ ਬਹੁਤ ਵੱਡਾ ਡੇਰਾ ਬਣਿਆ ਹੋਇਆ। ਅੱਜ ਕੱਲ੍ਹ ਉਹੀ ਬੱਚਾ ਜਿਹੜਾ ਉੱਥੇ ਜਿਹੜਾ ਜਥੇਦਾਰ ਹੈ, ਉੱਥੋਂ ਦੀ ਜ਼ਿੰਮੇਵਾਰੀ ਸਾਂਭਦਾ ਪਿਆ। ਭਾਵ ਕਿ ਉਹੀ ਗੱਲ ਕਿ ਇੱਕ ਬਜ਼ੁਰਗ ਨੇ ਕਿਹਾ ਸੀ ਕਿ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਧੰਨ ਗੁਰੂ ਰਾਮਦਾਸ ਹੁੰਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਉਹ ਫਿਰ ਉਸ ਡੇਰੇ ਦਾ ਜਿਹੜਾ ਜ਼ਿੰਮੇਦਾਰ ਬਣ ਜਾਂਦਾ। ਤੇ ਅੱਜ ਜਿਹੜਾ ਕਹਿੰਦਾ ਕਿ ਜਦੋਂ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦਾ, ਕਹਿੰਦਾ 50 ਲੱਖ ਦੀ ਗੱਡੀ ਲੈ ਕੇ ਜਾਂਦਾ। ਕਹਿੰਦਾ ਸਰਦਾਰ ਜੀ, ਕਹਿੰਦਾ ਗਿਆਨੀ ਜੀ, ਜਦੋਂ ਮੈਂ 50 ਲੱਖ ਦੀ ਗੱਡੀ ਲੈ ਕੇ ਜਾਂਦਾ, ਕਹਿੰਦਾ ਮੈਂ ਇੱਕ ਦਿਨ ਸੋਚਿਆ ਕਿ ਜਿਨ੍ਹਾਂ ਸਰਦਾਰਾਂ ਨੇ ਮੈਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਸੀ, ਕੰਮ ਦਿੱਤਾ ਸੀ, ਘਰ ਵਾਸਤੇ ਰਹਿਣ ਵਾਸਤੇ ਘਰ ਦਿੱਤਾ ਸੀ, ਕਹਿੰਦਾ ਮੈਂ ਇੱਕ ਦਿਨ ਉਹਨਾਂ ਦੇ ਘਰ ਵਿੱਚ ਗਿਆ। ਕਹਿੰਦਾ ਜਦੋਂ ਮੈਂ ਦਰਵਾਜ਼ਾ ਖੜਕਾਇਆ, ਜਦੋਂ ਉਹਨੇ 50 ਲੱਖ ਦੀ ਗੱਡੀ ਦੇਖੀ, ਨਾਲ ਤਿੰਨ ਚਾਰ ਚੇਲੇ ਦੇਖੇ ਤੇ ਪੁੱਛਣ ਲੱਗ ਪਿਆ, ਇਹ ਕਿਹੜੇ ਮਹਾਂਪੁਰਸ਼ ਆਏ ਨੇ? ਤੇ ਕਹਿਣ ਲੱਗਾ ਮੈਂ ਉਹਨਾਂ ਸਰਦਾਰ ਜੀ ਦੇ ਪੈਰੀਂ ਹੱਥ ਲਾਇਆ ਤੇ ਕਹਿਣ ਲੱਗਾ ਉਹ ਸਰਦਾਰ ਜੀ ਮੈਨੂੰ ਫੜ ਕੇ ਕਹਿਣ ਲੱਗੇ ਕਿ ਮਹਾਂਪੁਰਸ਼ੋ, ਤੁਸੀਂ ਕੌਣ ਜੇ? ਕਹਿਣ ਲੱਗਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਉਹੀ ਬੱਚਾ ਕਿ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਭੀਖ ਮੰਗਦਾ ਪਿਆ ਸੀ, ਮੰਗਤਾ ਸੀ। ਕਹਿੰਦਾ ਮੈਂ ਉਹੀ ਬੱਚਾ। ਕਹਿਣ ਲੱਗਾ ਕਿ ਜਦੋਂ ਉਹ ਸਰਦਾਰ ਜੀ ਨੇ ਦੇਖਿਆ ਤੇ ਸਰਦਾਰ ਜੀ ਕਹਿੰਦਾ ਮੇਰੇ ਚਰਨਾਂ ਦੇ ਵਿੱਚ ਝੁਕ ਗਏ। ਕਹਿਣ ਤੋਂ ਭਾਵ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ, ਉਹ ਅਕਾਲ ਪੁਰਖ ਪਰਮਾਤਮਾ ਕਦੇ ਵੀ ਦੁੱਖ ਦੀਆਂ ਘੜੀਆਂ ਨਹੀਂ ਆਉਣ ਦਿੰਦਾ। ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਕਿਉਂ ਅਕਾਲ ਪੁਰਖ ਪਰਮਾਤਮਾ ਕਦੇ ਵੀ ਦੁੱਖ ਦੀਆਂ ਘੜੀਆਂ ਨਹੀਂ ਆਉਣ ਦਿੰਦਾ, ਮੁਸੀਬਤ ਦੀਆਂ ਘੜੀਆਂ ਨਹੀਂ ਆਉਂਦਾ, ਤਾਂ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਹਨਾਂ ਨੂੰ ਸੰਸਾਰ ਦੇ ਵਿੱਚ ਬਚਾਉਂਦਾ। ਇਸੇ ਕਰਕੇ ਸਾਨੂੰ ਰੋਜ਼ਾਨਾ ਜਿਹੜਾ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ, ਬਾਣੀ ਨੂੰ ਪੜ੍ਹਨਾ ਚਾਹੀਦਾ, ਆਪਣੇ ਹਿਰਦੇ ਵਿੱਚ ਧਾਰਨ ਕਰਨਾ ਚਾਹੀਦਾ। ਕਿਉਂਕਿ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਦਾ, ਬਾਣੀ ਨੂੰ ਪੜ੍ਹਦਾ, ਬਾਣੀ ਦਾ ਸਿਮਰਨ ਕਰਦਾ, ਉਸ ਦੀ ਜਿਹੜੀ ਕਿਸਮਤ ਜਿਹੜੀ ਆ ਚਮਕਣ ਲੱਗ ਪੈਂਦੀ ਆ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਆਪਣੇ ਪਿੰਡੇ ਦੇ ਉੱਤੇ ਹਰਨ ਕਰ ਲੈਂਦੇ ਨੇ। ਤੇ ਕਦੇ ਵੀ ਉਸ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਤਾਤੀ ਵਾਉ ਨਾ ਲਾਗਈ, ਪਾਰ ਬ੍ਰਹਮ ਸਰਨਾਈ, ਚਉਗਿਰਦ ਹਮਾਰੇ ਰਾਮ ਕਰ, ਦੁੱਖ ਲੱਗੇ ਨਾ ਪਾਈ। ਕਦੇ ਵੀ ਦੁੱਖ ਦੀਆਂ ਘੜੀਆਂ ਨਹੀਂ ਆਉਂਦਾ, ਮੁਸੀਬਤ ਦੀਆਂ ਘੜੀਆਂ ਨਹੀਂ ਆਉਂਦੀਆਂ। ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਸੰਸਾਰ ਦੇ ਵਿੱਚੋਂ ਆਪਣੇ ਭਗਤਾਂ ਨੂੰ ਬਚਾ ਲੈਂਦਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛੁਡਾਇਆ। ਕਿ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਨੂੰ ਸੰਸਾਰ ਦੇ ਵਿੱਚੋਂ ਬਚਾ ਲੈਂਦੇ ਨੇ। ਮਨ ਬਿਲਾਸ ਭਏ ਸਾਹਿਬ ਕੇ, ਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਕਿ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਬਚਾਉਂਦਾ। ਪਰ ਅੱਜ ਕੀ ਕਲਯੁਗੀ ਦਾ ਸਮਾਂ ਇੰਨਾ ਵੱਧ ਗਿਆ ਹੈ ਕਿ ਅੱਜ ਸਾਡੇ ਕੋਲ ਅੰਮ੍ਰਿਤ ਵੇਲੇ ਉੱਠਣ ਦਾ ਸਮਾਂ ਨਹੀਂ ਹੈਗਾ, ਅੱਜ ਸਾਡੇ ਕੋਲ ਬਾਣੀ ਪੜ੍ਹਨ ਦਾ ਸਮਾਂ ਨਹੀਂ ਹੈਗਾ, ਕਿਉਂਕਿ ਅੱਜ ਦਾ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ, ਜਿਸ ਦੇ ਵਿੱਚੋਂ ਨਿਕਲਣਾ ਉਹਦੇ ਵਾਸਤੇ ਬੜਾ ਹੀ ਔਖਾ ਹੋਇਆ ਪਿਆ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਕਿ ਅੱਜ ਦਾ ਮਨੁੱਖ ਮਾਇਆ ਦੇ ਹੰਕਾਰ ਦੇ ਵਿੱਚ, ਮਾਇਆ ਦੇ ਲਾਲਚ ਦੇ ਵਿੱਚ, ਬਲੈਕ ਦੇ ਕੰਮ ਦੇ ਵਿੱਚ ਇੰਨਾ ਫਸ ਗਿਆ, ਜਿਹਦੇ ਵਿੱਚੋਂ ਨਿਕਲਣਾ ਉਹਦੇ ਵਾਸਤੇ ਬੜਾ ਹੀ ਔਖਾ ਹੋਇਆ ਪਿਆ। ਤੇ ਅੱਜ ਸਾਡੇ ਹਾਲਾਤ ਕੀ ਬਣੇ ਪਏ ਨੇ? ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਕੰਮ ਸਾਡਾ ਇਹ ਬਣ ਗਿਆ ਕਿ ਅਸੀਂ ਬੁਰਾ ਕੰਮ ਕਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ ਹੈਗਾ, ਬਸ ਸਾਡੇ ਕੋਲ ਸਮਾਂ ਨਹੀਂ ਹੈਗਾ, ਗੁਰੂ ਘਰ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਅੱਜ ਕੀ ਦੇਖੀਦਾ, ਚੋਰੀ ਚਾਰੀ ਜਿਹੜੀ ਆ ਬਹੁਤ ਵੱਧ ਗਈ ਆ। ਇਹ ਕਲਯੁਗੀ ਦਾ ਸਮਾਂ ਹੈ ਕਿ ਕਲਯੁਗੀ ਦਾ ਸਮਾਂ ਇੰਨਾ ਵੱਧ ਗਿਆ ਕਿ ਅੱਜ ਸਾਡੇ ਨੌਜਵਾਨ ਗੱਭਰੂ ਘਰਾਂ ਦੇ ਵਿੱਚ ਚੋਰੀਆਂ ਕਰਨ ਲੱਗ ਪਏ ਨੇ, ਡਾਕੇ ਮਾਰਨ ਲੱਗ ਪਏ ਨੇ।
ਆ ਮਿੱਤਰਾਂ ਦੀ ਦੁਨੀਆ ਦੇ ਵਿੱਚ ਇੱਕ ਸੱਜਣ ਮਿੱਤਰ ਕੱਲ੍ਹ ਦਾਸ ਨੂੰ ਆ ਕੇ ਮਿਲਿਆ, ਕਹਿਣ ਲੱਗਾ, ਗਿਆਨੀ ਜੀ, ਮੈਂ ਕਿਸੇ ਪਰਿਵਾਰ ਦੇ ਵਿੱਚ ਗਿਆ ਹੋਇਆ ਸਾਂ, ਘਰ ਖਾਲੀ ਸੀ, ਮਗਰੋਂ ਕਹਿੰਦਾ ਕਿ ਬਾਥਰੂਮ ਦੀਆਂ ਟੂਟੀਆਂ ਲਾਹ ਕੇ ਲੈ ਗਿਆ। ਇਹ ਸਾਡੇ ਹਾਲਾਤ ਬਣ ਗਏ ਨੇ। ਪਿੰਡ ਦੀ ਘਟਨਾ ਆਪਣੇ ਦੀ। ਚੋਰੀ ਡਾਕੀ ਜਿਹੜੀ ਆ ਬਹੁਤ ਵੱਧ ਗਈ ਆ। ਸਾਡੇ ਨੌਜਵਾਨ ਗੱਭਰੂ ਨਸ਼ਿਆਂ ਦੇ ਵਿੱਚ ਇੰਨਾ ਫਸ ਗਏ ਨੇ, ਜਿਹਦੇ ਵਿੱਚੋਂ ਨਿਕਲਣਾ ਉਹਨਾਂ ਵਾਸਤੇ ਬੜਾ ਹੀ ਔਖਾ ਹੋਇਆ ਪਿਆ। ਲਾਕਡਾਊਨ ਦਾ ਸਮਾਂ ਸੀ, 2019 ਦੇ ਵਿੱਚ ਲਾਕਡਾਊਨ ਆਇਆ। ਉਹਦੇ ਵਿੱਚ ਡਾਕਟਰ ਦੀ ਰਿਪੋਰਟ ਦੱਸਦੀ ਆ ਕਿ ਓਨੇ ਬੱਚੇ ਜਿਹੜੇ ਸਾਡੇ ਨੌਜਵਾਨ ਗੱਭਰੂ ਕਰੋਨਾ ਦੇ ਨਾਲ ਨਹੀਂ ਮਰੇ, ਜਿੰਨੇ ਨਸ਼ੇ ਦੇ ਨਾਲ ਮਰੇ ਨੇ। ਤੇ ਦਾਸ ਨੇ ਉਸ ਸਮੇਂ ਹਾਲਾਤ ਨੂੰ ਫਿਰ ਬਿਆਨ ਕਰਦੇ ਹੋਏ ਇੱਕ ਕਵਿਤਾ ਲਿਖੀ ਸੀ। ਫਸੇ ਕਸੂਤੇ ਗੱਭਰੂ ਇਹ ਮੌਤੋਂ ਹਰਨੇ, ਕਰੋਨਾ ਦਾ ਤਾਂ ਪਤਾ ਨਹੀਂ ਇਹ ਨਸ਼ੇ 'ਚ ਮਰਨੇ। ਜਮਾਂ ਹੀ ਨਸ਼ਿਆਂ ਦੱਬ ਲਿਆ ਪੰਜਾਬ ਹੱਸਦਾ, ਜਿਹੜਾ ਹੁੰਦਾ ਕਦੇ ਸੀ ਗੁਰਾਂ ਦੇ ਨਾਂ ਤੇ ਵਸਦਾ। ਨਸ਼ਿਆਂ ਵਾਲਾ ਕਹਿੰਦੇ ਕਰੀ ਕਮਾਈ ਜਾਂਦਾ, ਚੌਂਕ ਛਿੱਲੜਾਂ ਬਦਲੇ ਖੱਟੀ ਬਰਾਈ ਜਾਂਦਾ। ਬਚ ਵੀਰਿਆ ਜਿੰਨਾ ਇਸ ਤੋਂ ਬਚਿਆ ਜਾਂਦਾ, ਦਿਨੋਂ ਦਿਨ ਤੇਰੇ ਸਰੀਰ ਦੇ ਵਿੱਚ ਧੱਕਿਆ ਜਾਂਦਾ। ਖੇਮ ਕਰਨ ਵੀ ਨਸ਼ਿਆਂ ਦੇ ਵਿੱਚ ਧੱਸਦਾ ਜਾਂਦਾ, ਗੁਰਪ੍ਰੀਤ ਸਿੰਘ ਸੱਚੀਆਂ ਗੱਲਾਂ ਦੱਸਦਾ ਜਾਂਦਾ। ਕਿ ਭਾਵ ਕਿ ਅੱਜ ਨਸ਼ਿਆਂ ਦਾ ਦੌਰ ਇੰਨਾ ਵੱਧ ਗਿਆ, ਬਲੈਕ ਦਾ ਦੌਰ ਇੰਨਾ ਵੱਧ ਗਿਆ ਕਿ ਅੱਜ ਸਾਡੇ ਨੌਜਵਾਨ ਗੱਭਰੂ ਨਸ਼ਿਆਂ ਦੇ ਟੀਕੇ ਲਾ ਲਾ ਕੇ ਮਰਦੇ ਪਏ ਨੇ। ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਨਸ਼ੇ ਦੇ ਟੀਕੇ ਲਾ ਲਾ ਕੇ ਮਰਦੀਆਂ ਪਈਆਂ ਨੇ। ਅਖਬਾਰਾਂ ਭਰੀਆਂ ਪਈਆਂ ਨੇ, ਸੋਸ਼ਲ ਮੀਡੀਆ ਭਰਿਆ ਪਿਆ। ਜਦੋਂ ਦੇਖੀਦਾ ਕੋਈ 17 ਸਾਲ ਦੀ ਬੱਚੀ ਟੀਕਾ ਲਾਉਂਦੀ ਪਈ ਆ, ਕੋਈ 15 ਸਾਲ ਦੀ ਬੱਚੀ, ਕੋਈ 17 ਸਾਲ ਦਾ ਬੱਚਾ, ਕੋਈ 23 ਸਾਲ ਦਾ ਬੱਚਾ ਟੀਕੇ ਲਾ ਲਾ ਕੇ ਮਰਦੇ ਪਏ ਨੇ। ਇੱਥੇ ਮਾਂ ਪਿਓ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖੋ। ਇਹ ਦੇਖੋ ਕਿ ਸਾਡੇ ਬੱਚੇ ਦੀ ਸੰਗਤ ਕਿੱਦਾਂ ਦੀ ਆ। ਸਾਡਾ ਬੱਚਾ ਜਿਹੜਾ ਮਾੜੀ ਸੰਗਤ ਵਿੱਚ ਤਾਂ ਨਹੀਂ ਬੈਠਦਾ ਗਾ, ਸਾਡਾ ਬੱਚਾ ਕਿਤੇ ਨਸ਼ੇ ਤਾਂ ਨਹੀਂ ਕਰਦਾ ਗਾ। ਅਸੀਂ ਜੇ ਬੱਚਿਆਂ ਦਾ ਖਿਆਲ ਰੱਖਾਂਗੇ, ਸਾਨੂੰ ਪਤਾ ਲੱਗੇਗਾ ਕਿ ਸਾਡੇ ਬੱਚੇ ਕੀ ਕਰਦੇ ਪਏ ਨੇ। ਅੱਜ ਮਾਂ ਪਿਓ ਜਿਹੜਾ ਖੁਦ ਆਪਣੇ ਬੱਚੇ ਨੂੰ ਵਿਗਾੜਦਾ ਪਿਆ, ਕਿਉਂਕਿ ਪਿਓ ਜਿਹੜਾ, ਪਿਤਾ ਜਿਹੜਾ ਵਿਦੇਸ਼ ਦੀ ਧਰਤੀ ਹੁੰਦਾ, ਉਹ ਪੈਸੇ ਭੇਜ ਜਾਂਦਾ, ਮਾਂ ਆਪਣੇ ਬੱਚੇ ਨੂੰ ਖੁਦ ਵਿਗਾੜਦੀ ਪਈ। ਮਾਫ ਕਰਨਾ, ਲਾਈਵ ਚੱਲਦਾ ਪਿਆ। ਅੱਜ ਮਾਂ ਆਪਣੇ ਬੱਚੇ ਨੂੰ ਖੁਦ ਵਿਗਾੜਦੀ ਪਈ ਹੈ। ਮਾਂ ਆਪਣੇ ਬੱਚੇ ਨੂੰ ਥਾਰ ਲੈ ਦਿੰਦੀ ਆ, ਬੁਲਟ ਲੈ ਦਿੰਦੀ ਆ, ਫਿਰ ਉਹੀ ਬੱਚਾ ਜਿਹੜਾ ਸੜਕਾਂ ਦੇ ਉੱਤੇ ਪਟਾਕੇ ਪਾਉਂਦਾ ਫਿਰਦਾ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿਣ ਲੱਗਾ ਕਿ 85% ਅਸਰ ਜਿਹੜਾ ਮਾਂ ਦਾ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਤੇ ਡਾਕੂ ਬਣਾ ਸਕਦੀ ਆ। ਜਦੋਂ ਸਾਡੇ ਫਿਰ ਬੱਚਿਆਂ ਦਾ ਖਰਚਾ ਨਹੀਂ ਪੂਰਾ ਹੁੰਦਾ, ਫਿਰ ਉਹ ਘਰਾਂ ਦੇ ਵਿੱਚ ਚੋਰੀਆਂ ਕਰਦੇ ਨੇ, ਡਾਕੇ ਮਾਰਦੇ ਨੇ। ਜਿਵੇਂ ਆਹ ਪਰਸੋਂ ਇੱਥੇ ਪਿੰਡ ਦੇ ਵਿੱਚ ਘਟਨਾ ਵਾਪਰੀ ਆ, ਮਿੱਤਰਾਂ ਦੀ ਦੁਨੀਆ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਬਾਥਰੂਮ ਦੇ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ ਨੇ। ਇਹ ਕਿੱਡੀ ਕੁ ਬਹਾਦਰੀ ਵਾਲੀ ਗੱਲ।
ਅੱਜ ਸਾਡੇ ਬੱਚੇ ਟੀਕੇ ਲਾਉਣ ਲੱਗ ਪਏ ਨੇ, ਚੋਰੀਆਂ ਕਰਨ ਲੱਗ ਪਏ ਨੇ। ਇੱਥੇ ਮਾਂ ਪਿਓ ਨੂੰ ਖਾਸ ਕਰਕੇ ਬੇਨਤੀ ਆ, ਆਪਣੇ ਬੱਚਿਆਂ ਦਾ ਖਿਆਲ ਰੱਖੋ ਕਿ ਸਾਡਾ ਬੱਚਾ ਕਿੱਦਾਂ ਦੀ ਸੰਗਤ ਆ, ਸਾਡਾ ਬੱਚਾ ਕਿੱਥੇ ਬੈਠਦਾ ਹੈ, ਜਿਨ੍ਹਾਂ ਦੇ ਵਿੱਚ ਬੈਠਦਾ ਕਿਤੇ ਉਹ ਨਸ਼ਾ ਤਾਂ ਨਹੀਂ ਕਰਦੇਗੇ। ਜੇ ਅਸੀਂ ਖਾਸ ਖਿਆਲ ਰੱਖਾਂਗੇ, ਸਾਡੇ ਬੱਚੇ ਕਦੀ ਨਹੀਂ ਵਿਗੜਨਗੇ। ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਗੁਰ ਇਤਿਹਾਸ ਦੇ ਨਾਲ ਜੋੜੋ। ਆਹ ਗੁਰਮਤਿ ਸਿਖਲਾਈ ਕੈਂਪ ਚੱਲਿਆ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਅਪਾਰ ਕਿਰਪਾ ਰਹੀ, ਬਹੁਤ ਵਧੀਆ ਕੈਂਪ ਚੱਲਿਆ। ਤੇ ਕੁਝ ਬੱਚੇ ਜਿਹੜੇ ਇਹਦੇ ਵਿੱਚ ਸਨ, ਜਿਨ੍ਹਾਂ ਨੂੰ 10 ਗੁਰੂ ਸਾਹਿਬਾਨ ਦੇ ਨਾਮ ਨਹੀਂ ਆਉਂਦੇ ਸਨ, ਪਰ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਐਡੀ ਅਪਾਰ ਕਿਰਪਾ ਹੋਈ ਕਿ ਜਿਨ੍ਹਾਂ ਨੂੰ ਨਹੀਂ ਆਉਂਦੇ ਸਨ, ਸਭ ਤੋਂ ਫਸਟ ਵੀ ਫਿਰ ਉਹੀ ਆਏ ਨੇ। ਬੜੀ ਅਪਾਰ ਕਿਰਪਾ ਹੋਈ। ਜੇ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਾਂਗੇ, ਗੁਰ ਇਤਿਹਾਸ ਦੇ ਨਾਲ ਜੋੜਾਂਗੇ, ਸਾਡੇ ਬੱਚੇ ਕਦੀ ਵਿਗੜਨਗੇ ਨਹੀਂ। ਕਿਉਂਕਿ ਜਦੋਂ ਮਾਂ ਪਿਓ ਆਪਣੇ ਬੱਚੇ ਨੂੰ ਗੁਰੂ ਘਰ ਦੇ ਨਾਲ ਜੋੜੇਗਾ, ਗੁਰਬਾਣੀ ਦੇ ਨਾਲ ਜੋੜੇਗਾ। ਅੱਜ ਤੇ ਭਲਾਈ ਵਾਲਾ ਕੰਮ ਕਰਨਾ ਵੀ ਬੜਾ ਔਖਾ ਹੋਇਆ ਪਿਆ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਅੱਜ ਤੇ ਹਾਲਾਤ ਬਣ ਗਏ ਪਏ ਨੇ, ਸਾਨੂੰ ਮਾਰ ਕੌਣ ਰਿਹਾ? ਸਾਡੇ ਆਪਣੇ ਮਾਰਦੇ ਪਏ ਨੇ। ਅੱਜ ਪੱਗ ਵਾਲਾ ਪੱਗ ਵਾਲੇ ਤੋਂ ਖੁੰਦਕ ਰੱਖਦਾ ਪਿਆ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਸੀ, ਕਹਿੰਦਾ, ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਕਹਿੰਦਾ ਡਰ ਕਿਹਦੇ ਤੋਂ ਲੱਗਣ ਦਿਆ? ਕਹਿੰਦਾ ਆਪਣੇ ਯਾਰਾਂ ਤੋਂ ਲੱਗਣ ਦਿਆ। ਜਿਹੜਾ ਕਦੇ ਤੁਹਾਡਾ ਸੱਜਣ ਹੈ, ਤੁਹਾਡਾ ਮਿੱਤਰ ਹੈ, ਅੱਜ ਤੁਹਾਡੀ ਉਹੀ ਪਿੱਠ ਦੇ ਵਿੱਚ ਛੁਰਾ ਮਾਰਦਾ ਪਿਆ। ਅੱਜ ਸਾਡੇ ਕੋਲ ਨਿੰਦਿਆ ਚੁਗਲੀ ਜਿਹੜੀ ਇੰਨੀ ਵੱਧ ਗਈ ਆ ਤੇ ਘਰ ਦੇ ਘਰ ਤਬਾਹ ਹੋਈ ਜਾ ਰਹੇ ਨੇ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਸੀ, ਕਹਿਣ ਲੱਗਾ, ਚੁਗਲੀ ਬਾਜ਼ ਤੋਂ ਰਹੀਏ ਬਚ ਕੇ, ਚੁਗਲੀ ਲਾਉਂਦਾ ਲਾਉਂਦਾ ਲਾਹ ਜਾਂਦਾ, ਜੇ ਢਹਿੰਦਾ ਘਰ ਨਾ ਬਚਾਈਏ ਕਦੇ, ਤੇ ਢਹਿੰਦਾ ਢਹਿੰਦਾ ਢਹਿ ਜਾਂਦਾ। ਕਹਿੰਦਾ ਜੇ ਚੁਗਲੀ ਬਾਜ਼ ਨੂੰ ਕਦੇ ਰੋਕੀਏ ਨਾ, ਉਹ ਚੁਗਲੀ ਲਾਉਂਦਾ ਲਾਉਂਦਾ ਲਾ ਜਾਂਦਾ ਹੈ। ਜੇ ਘਰ ਕਿਤੇ ਢਹਿੰਦਾ ਹੋਵੇ ਤੇ ਜੇ ਉਹਨੂੰ ਨਾ ਬਚਾਈਏ, ਉਹਦੀ ਰਿਪੇਅਰ ਨਾ ਕਰਵਾਈਏ, ਉਹ ਢਹਿੰਦਾ ਢਹਿੰਦਾ ਢਹਿ ਜਾਂਦਾ ਹੈ। ਤੇ ਇਹੀ ਹਾਲਾਤ ਸਾਡੀ ਕੌਮ ਦੇ ਨੇ। ਸਾਡੀ ਕੌਮ ਕਿਉਂ ਮਰਦੀ ਪਈ ਆ? ਕਾਰਨ ਸਾਡਾ ਇਹੋ ਹੀ ਆ। ਮਹਾਰਾਜਾ ਰਣਜੀਤ ਸਿੰਘ ਦਾ ਮੈਂ ਇਤਿਹਾਸ ਪੜ੍ਹਦਾ ਪਿਆ ਸਾਂ। ਜਦੋਂ ਇਤਿਹਾਸ ਪੜ੍ਹਿਆ ਤੇ ਪਤਾ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਨਾ ਕਿਸੇ ਨੇ ਕੀਤਾ ਤੇ ਨਾ ਕੋਈ ਕਰ ਸਕਦਾ। ਕਿ ਉਹਨਾਂ ਦੇ ਸਮੇਂ ਦੇ ਰਾਜ ਦੇ ਸਮੇਂ ਦੇ ਵਿੱਚ ਕੋਈ ਵੀ ਬੇਰੁਜ਼ਗਾਰ ਨਹੀਂ ਹੈਗਾ ਸੀ, ਕੋਈ ਨੌਕਰੀ ਤੋਂ ਬਿਨਾਂ ਨਹੀਂ ਹੈਗਾ ਸੀ। ਤੇ ਇਹੋ ਜਿਹਾ ਰਾਜ ਸੀ ਕਿ ਸਾਡਾ 1 ਰੁਪਈਆ ਤੇ ਇੰਗਲੈਂਡ ਦੀ ਧਰਤੀ ਤੇ ਜਾ ਕੇ 35 ਪਾਉਂਡ ਬਣਦੇ ਸਨ। ਇੱਥੋਂ ਹਿਸਾਬ ਲਾ ਲਓ ਕਿ ਸਾਡਾ ਵਿਰਸਾ ਕਿੰਨਾ ਅਮੀਰ ਸੀ।
ਇਸ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਅੱਜ ਸੋਨੇ ਦੀ ਚਿੜੀ ਛੱਡ ਕੇ ਨਾ ਖੰਭ ਨਹੀਂ ਰਹਿਣ ਦਿੱਤੇ, ਸਰਕਾਰਾਂ ਨੇ ਸਾਰੇ ਖੰਭ ਲਾਹ ਲਏ। ਤੇ ਮੈਂ ਕਈ ਵਾਰਾਂ ਸੋਚਦਾ ਹੁੰਨਾ, ਲੱਗਦਾ ਮੈਨੂੰ ਅੱਜ ਚਿੜੀ ਨਹੀਂ ਹੈਗੀ, ਚਿੜੀ ਵੀ ਇਹਨਾਂ ਨੇ ਮਾਰ ਮੁਕਾਈ ਹੈ, ਵੇਚ ਕੇ ਖਾ ਗਏ ਨੇ ਸਾਡੇ ਪੰਜਾਬ ਨੂੰ। ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਨੇ, ਤੇ ਗੁਰੂਆਂ ਪੀਰਾਂ ਦੀ ਧਰਤੀ ਆ ਜਿੱਥੇ ਇਹਨਾਂ ਨੇ ਅਵਤਾਰ ਲਿਆ, ਗੁਰੂਆਂ ਨੇ ਅਵਤਾਰ ਲਿਆ, ਪੀਰਾਂ ਨੇ ਅਵਤਾਰ ਲਿਆ, ਦੇਵਤਿਆਂ ਨੇ ਅਵਤਾਰ ਲਿਆ, ਤੇ ਅੱਜ ਅਸੀਂ ਇਸ ਧਰਤੀ ਨੂੰ ਫੜ ਕੇ ਜਿਹੜਾ ਬਦਸਲੂਕੀ ਕਰ ਦਿੱਤੀ ਹੈ, ਫੜ ਕੇ ਇਹਨੂੰ ਕੈਂਸਰ ਕਰ ਦਿੱਤੀ ਹੈ। ਜੋ ਧਰਤੀ ਦੇ ਉੱਤੇ ਨਸ਼ਾ ਵੇਚ ਵੇਚ ਕੇ, ਨਸ਼ਾ ਬੀਜ ਬੀਜ ਕੇ ਅੱਜ ਧਰਤੀ ਨੂੰ ਕੈਂਸਰ ਹੋ ਗਈ ਹੈ। ਅੱਜ ਤਿੰਨ ਮਾਵਾਂ ਜਿਹੜੀਆਂ ਬਹੁਤ ਦੁਖੀ ਨੇ। ਪਹਿਲੀ ਮਾਂ ਜਿਹਨੇ ਸਾਨੂੰ ਜਨਮ ਦਿੱਤਾ, ਅੱਜ ਉਹ ਵੀ ਮਾਂ ਬੜਾ ਦੁਖੀ ਆ। ਦੂਸਰੀ ਮਾਂ ਸਾਡੀ ਧਰਤੀ ਮਾਤਾ, ਜਿਸ ਨੂੰ ਅਸੀਂ ਕੈਂਸਰ ਕਰ ਦਿੱਤੀ ਆ। ਤੀਸਰੀ ਮਾਂ ਗੁਰੂ ਗ੍ਰੰਥ ਸਾਹਿਬ, ਅੱਜ ਇਹ ਵੀ ਇਕੱਲੇ ਰਹਿ ਗਏ ਨੇ। ਮਾਝੇ ਵਾਲਿਆਂ ਨੂੰ ਕਬਰਾਂ ਨੇ ਘੇਰ ਲਿਆ, ਦੁਆਬੇ ਵਾਲਿਆਂ ਨੂੰ ਜਠੇਰਿਆਂ ਨੇ ਤੇ ਮਾਲਵੇ ਵਾਲਿਆਂ ਨੂੰ ਡੇਰਿਆਂ ਨੇ, ਤੇ ਗੁਰੂ ਗ੍ਰੰਥ ਸਾਹਿਬ ਫਿਰ ਇਕੱਲੇ ਰਹਿ ਗਏ ਨੇ। ਅੱਜ ਘਰਾਂ ਦੇ ਵਿੱਚ ਪਾਠ ਰੱਖੀਦਾ, ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਕੇ ਕੋਈ ਨਹੀਂ ਬੈਠਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਇੱਕ ਗ੍ਰੰਥੀ ਸਿੰਘ ਬੈਠਾ ਹੁੰਦਾ, ਇੱਕ ਪਾਠੀ ਸਿੰਘ ਬੈਠਾ ਹੁੰਦਾ, ਪਾਠ ਪੜ੍ਹੀ ਜਾ ਰਿਹਾ। ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਬੈਠ ਕੇ ਅਸੀਂ ਪਾਠ ਸੁਣ ਲਈਏ, ਮੁੜ ਕੇ ਫਿਰ ਨਿੱਤਾ ਚੁੱਕੀ ਕਰਦੇ ਹਾਂ ਕਿ ਫਲਾਨਾ ਪਾਠੀ ਆਇਆ ਸੀ, ਉਹ ਸੁੱਤਾ ਰਹਿ ਗਿਆ ਜੀ, ਫਲਾਨਾ ਢੀਂਗਣਾ ਗ੍ਰੰਥੀ ਆਇਆ ਸੀ, ਉਹ ਜੀ ਐਦਾਂ ਕਰ ਗਿਆ। ਜਦੋਂ ਅਸੀਂ ਆਪ ਹੀ ਨਹੀਂ ਕੋਲ ਉਹਨਾਂ ਦੇ ਬਹਿਣਾ, ਤਾਂ ਭਾਵੇਂ ਸੌਂ ਕੇ ਪਾਠ ਕਰਦੇ, ਸਾਨੂੰ ਕੀ ਪਤਾ ਲੱਗਣਾ। ਘਰ ਦੇ ਵਿੱਚ ਰੱਖੋ ਪਾਠ, ਆਪ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ 3.5 ਫੁੱਟੀ ਤਲਵਾਰ ਲਾ ਹੱਥ ਦੇ ਵਿੱਚ ਫੜੋ। ਇਹੋ ਜਿਹਾ ਕਿਹੜਾ ਗ੍ਰੰਥੀ, ਇਹੋ ਜਿਹਾ ਕਿਹੜਾ ਪਾਠੀ ਜਿਹੜਾ ਸੌਂ ਜਾਵੇ? ਜਦੋਂ ਅਸੀਂ ਉੱਠਣਾ ਹੀ ਨਹੀਂਗਾ, ਬਾਣੀ ਨਹੀਂ ਪੜ੍ਹਨੀ ਗੀ, ਬਾਣੀ ਸੁਣਨੀ ਨਹੀਂ ਗੀ, ਕਿਤੇ ਜੇ ਬਾਣੀ ਸੁਣ ਲਈ ਤੇ ਸਾਨੂੰ ਲੜ ਜਾਣੀ ਆ। ਤੇ ਫਿਰ ਅਸੀਂ ਨੁੱਕਾ ਚੁੱਕੀ ਕਰ ਦਿਆਂਗੇ, ਫਲਾਨਾ ਬੰਦਾ ਇਦਾਂ ਆਇਆ ਸੀ ਤੇ ਐਂ ਕਰ ਗਿਆ ਤੇ ਔਂ ਕਰ ਗਿਆ। ਸਾਡੇ ਕੋਲ ਫਿਰ ਇਹੋ ਕੰਮ ਰਹਿ ਗਿਆ। ਇਹ ਸਾਡੇ ਕੋਲ ਜ਼ਿਆਦਾ ਨਿੰਦਿਆ ਚੁਗਲੀ ਜਿੰਨੀ ਮਰਜ਼ੀ ਕਰਾ ਲਓ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਜਿੰਨੀ ਮਰਜ਼ੀ ਕਰਾ ਲਓ। ਸਿਰਫ ਸਾਡੇ ਕੋਲ ਸਮਾਂ ਨਹੀਂ ਹੈਗਾ ਤੇ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ, ਤਾਂ ਸਾਡੀ ਕੌਮ ਦਾ ਜਿਹੜਾ ਨਾ ਸਰਵਨਾਸ਼ ਹੋਇਆ ਪਿਆ, ਬੇੜਾ ਗਰਕ ਹੋਇਆ ਪਿਆ। ਮਾਫ ਕਰਨਾ, ਮੈਂ ਸ਼ਬਦ ਵਰਤੇ ਆ। ਤਾਂ ਸਾਡੀ ਕੌਮ ਦੀ ਜਿਹੜੀ ਆ ਅੱਗੇ ਤਰੱਕੀਆਂ ਨਹੀਂ ਕਰਦੀ ਪਈ। ਅੱਜ ਸਾਡੀ ਕੌਮ ਨੂੰ ਆ ਕਿਹੜੇ ਢਾਅ ਲਾਉਂਦੇ ਪਏ ਨੇ, ਅੱਜ ਪੱਗ ਵਾਲਾ ਪੱਗ ਵਾਲੇ ਨੂੰ ਮਾਰਦਾ ਪਿਆ। ਤਾਂ ਸਾਡੀ ਕੌਮ ਜਿਹੜੀ ਥੱਲੇ ਡਿੱਗਦੀ ਜਾ ਰਹੀ ਹੈ। ਬੜੇ ਜਣਿਆਂ ਨੇ ਕੋਸ਼ਿਸ਼ ਕੀਤੀ ਸੀ ਇਸ ਕੌਮ ਨੂੰ ਜਿਹੜਾ ਉੱਤੇ ਪਹੁੰਚਾਉਣ ਦੀ। ਭਾਈ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਆਏ, ਦੁਬਈ ਦੇ ਵਿੱਚੋਂ ਪੰਜਾਬ ਦਾ ਵਿਰਸਾ ਸਾਂਭਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਸਰਕਾਰ ਨੇ।
ਤੇ ਪਿੱਠ ਕਿਹਨਾਂ ਨੇ ਵਿਖਾਈ? ਸਾਡੇ ਆਪਣਿਆਂ ਨੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਸਨ, ਅਕਾਲੀ ਕਹਾਉਂਦੇ ਸਨ ਕਿ ਅਸੀਂ ਵੱਡੇ ਅਕਾਲੀ ਹਾਂ, ਅਸੀਂ ਪੰਥਕ ਹਾਂ। ਤੇ ਇਹਨਾਂ ਨੇ ਫੜ ਕੇ ਪਿੱਠ ਲਵਾ ਦਿੱਤੀ। ਸਾਡੀ ਕੌਮ ਦਾ ਯੋਧਾ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਸਾਨੂੰ ਜੇ ਕੌਮ ਨੂੰ ਬਚਾਉਣਾ ਤੇ ਇਹਨਾਂ ਮਹਾਨ ਯੋਧਿਆਂ ਦੀ ਅਰਦਾਸ ਕਰਿਆ ਕਰੋ ਕਿ ਮਹਾਨ ਯੋਧੇ ਜਿਹੜੇ ਬਾਹਰ ਆਉਣ ਤੇ ਸਾਡੀ ਕੌਮ ਦਾ ਵਿਰਸਾ ਸਾਂਭਣ, ਨਹੀਂ ਤੇ ਇਹੋ ਜਿਹਾ ਸਮਾਂ ਆਵੇਗਾ, ਨਾ ਸਾਨੂੰ ਇੱਥੇ ਸਰਦਾਰ ਲੱਭਣਾ, ਨਾ ਸਾਨੂੰ ਪੀਲੀਆਂ ਪੱਗਾਂ ਵਾਲੇ ਲੱਭਣੇ ਤੇ ਨਾ ਨੀਲੀਆਂ ਪੱਗਾਂ ਵਾਲੇ ਲੱਭਣੇ। ਸਾਨੂੰ ਕੋਈ ਸਰਦਾਰ ਨਹੀਂ ਇੱਥੇ ਲੱਭਣਾ। ਸਾਡੀ ਕੌਮ ਫਿਰ ਏਦਾਂ ਖਤਮ ਹੋ ਜਾਣੀ, ਕਿਉਂਕਿ ਅੱਜ ਸਾਡੇ ਬੱਚੇ ਜਿਹੜੇ ਆ ਗੁਰਬਾਣੀ ਦੇ ਨਾਲ ਟੁੱਟਦੇ ਜਾ ਰਹੇ ਨੇ, ਗੁਰ ਇਤਿਹਾਸ ਦੇ ਨਾਲ ਟੁੱਟਦੇ ਜਾ ਰਹੇ ਨੇ। ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਸਾਡਾ ਆਪਣਾ, ਸਭ ਤੋਂ ਵੱਡਾ ਕਾਰਨ ਮਾਂ ਪਿਓ, ਕਿਉਂਕਿ ਮਾਂ ਪਿਓ ਆਪਣੇ ਬੱਚਿਆਂ ਵੱਲ ਖਾਸ ਖਿਆਲ ਨਹੀਂ ਰੱਖਦਾ ਪਿਆ। ਮਾਂ ਅੱਜ ਖਿਆਲ ਨਹੀਂ ਰੱਖਦੀ ਪਈ, ਮਾਂ ਅੱਜ ਸਾਰੀ ਦਿਹਾੜੀ ਫੋਨ ਦੇ ਉੱਤੇ ਲੱਗੀ ਰਹਿੰਦੀ ਆ। ਜੇ ਗੁਰੂ ਘਰ ਦੇ ਨਾਲ ਜੁੜੀ ਆ ਤੇ ਬੱਚੇ ਨੂੰ ਗੁਰੂ ਘਰ ਦੇ ਨਾਲ ਜੋੜ ਸਕਦੀ। ਜੇ ਮਾਂ ਆਪ ਸਾਰੀ ਦਿਹਾੜੀ ਫੋਨ ਚਲਾਉਂਦੀ ਰਹਿੰਦੀ ਆ, ਰੀਲਾਂ ਬਣਾਉਂਦੀ ਰਹਿੰਦੀ ਆ, ਉਹ ਕਦੀ ਵੀ ਆਪਣੇ ਬੱਚੇ ਨੂੰ ਗੁਰਬਾਣੀ ਦੇ ਨਾਲ ਨਹੀਂ ਜੋੜ ਸਕਦੀ, ਗੁਰ ਇਤਿਹਾਸ ਦੇ ਨਾਲ ਨਹੀਂ ਜੋੜ ਸਕਦੀ। ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ। ਜੇ ਸਾਨੂੰ ਆਪਣੀ ਕੌਮ ਨੂੰ ਬਚਾਉਣਾ ਤੇ ਸ਼ੁਰੂਆਤ ਜਿਹੜੀ ਆਪਣੇ ਘਰ ਤੋਂ ਕਰਨੀ ਪਵੇਗੀ, ਆਪਣੇ ਬੱਚਿਆਂ ਤੋਂ ਕਰਨੀ ਪਵੇਗੀ। ਅੱਜ ਦੇਖੀਦਾ ਸਾਡੇ ਨੌਜਵਾਨ ਗੱਭਰੂ ਬੁਲਟ ਦੇ ਉੱਤੇ ਪਟਾਕੇ ਪਵਾ ਕੇ ਐਂ ਲੰਘਦੇ ਨੇ, ਪਤਾ ਨਹੀਂ ਕੀ ਜਹਾਜ਼ ਹੱਥ ਦੇ ਵਿੱਚ ਆ ਗਿਆ। ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖੋ, ਗੁਰਬਾਣੀ ਦੇ ਨਾਲ ਜੁੜੋ, ਕਿਉਂਕਿ ਜਿਹੜਾ ਗੁਰਬਾਣੀ ਪੜ੍ਹਦਾ ਹੈ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਗੁਰਬਾਣੀ ਜਿਹੜੀ ਹਰਨ ਕਰ ਲੈਂਦੀ ਆ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਵਾਹੋ ਵਾਹੋ ਅਗੰਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਏ। ਕਿ ਸੱਚੀ ਬਾਣੀ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਵਸ ਜਾਂਦੀ ਆ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।